ਸ਼੍ਰੋਮਣੀ ਕਮੇਟੀ ਦੇ ਵੱਲੋਂ ਬਣਾਈ ਗਈ ਅੰਤਰਿਮ ਕਮੇਟੀ ਦਾ ਫੈਸਲਾ ਜਦੋਂ ਸਿੰਘ ਸਾਹਿਬ ਭਾਈ ਗੁਰਮੁਖ ਸਿੰਘ ਜੀ ਦੇ ਖਿਲਾਫ ਆਇਆ ਤਾਂ ਸੰਸਾਰ ਭਰ ਦੀਆਂ ਸਿੱਖ ਸੰਗਤਾਂ ਦੇ ਮਨਾਂ ਦੇ ਵਿੱਚ ਰੋਸ ਜਾਗਣਾ ਲਾਜ਼ਮੀ ਸੀ, ਜਿਸ ਦਾ ਅਸਰ ਹੁਣ ਦਿਖਣ ਵੀ ਲੱਗ ਪਿਆ। ਜ਼ਿਲ੍ਹਾ ਗੁਰਦਾਸਪੁਰ ਦੇ ਸ਼ਹਿਰ ਬਟਾਲਾ ਦੇ ਵਿੱਚ ਸਿੱਖ ਸੰਗਤਾਂ ਦੇ ਵੱਲੋਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਕਿਰਪਾਲ ਸਿੰਘ ਬਡੂੰਗਰ, ਪ੍ਰਕਾਸ਼ ਸਿੰਘ ਬਾਦਲ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਪੁਤਲਾ ਫੂਕ ਕੇ ਆਪਣੇ ਮਨ ਦਾ ਰੋਸ ਪ੍ਰਗਟ ਕੀਤਾ ਗਿਆ। ਭਾਈ ਗੁਰਮੁਖ ਸਿੰਘ ਦੇ ਹੱਕ ਦੇ ਵਿੱਚ ਨਾਅਰੇਬਾਜ਼ੀ ਕਰਦੇ ਹੋਏ ਸ਼੍ਰੋਮਣੀ ਕਮੇਟੀ ਨੂੰ ਚੇਤਾਵਨੀ ਦਿੰਦੇ ਹੋਏ ਇਹ ਕਿਹਾ ਗਿਆ ਕਿ ਭਾਈ ਗੁਰਮੁਖ ਸਿੰਘ ਦੇ ਖਿਲਾਫ ਫੈਸਲੇ ਵਾਪਸ ਨਾ ਲਏ ਤਾਂ ਸੰਘਰਸ਼ ਹੋਰ ਤੇਜ਼ ਹੋਵੇਗਾ। ਸਿੱਖ ਸੰਗਤਾਂ ਨੇ ਜਿੱਥੇ ਗਾਂਧੀ ਚੌਂਕ ਦੇ ਵਿੱਚ ਜਾਮ ਲਗਾ ਕੇ ਪ੍ਰਸ਼ਾਸਨ ਰਾਹੀਂ ਸਰਕਾਰ ਦੇ ਕੰਨਾਂ ਤੱਕ ਸੁਨੇਹਾ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ, ਉੱਥੇ ਹੀ ਭਾਈ ਗੁਰਮੁਖ ਸਿੰਘ ਦੇ ਖਿਲਾਫ ਲਏ ਫੈਸਲੇ ਨੂੰ ਵਾਪਸ ਲੈਣ ਦੀ ਵੀ ਮੰਗ ਕੀਤੀ ਹੈ।
ਬਾਦਲ ਪਰਿਵਾਰ ਮੁਰਦਾਬਾਦ, ਬਾਦਲ ਪਰਿਵਾਰ ਮੁਰਦਾਬਾਦ। ਗੁਰਮੁਖ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਗੁਰਮੁਖ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸਾਰੀਆਂ ਬਟਾਲੇ ਦੀਆਂ ਸਮੂਹ ਸਿੱਖ ਜਥੇਬੰਦੀਆਂ ਨੇ ਅੱਜ ਬਟਾਲੇ ਦੇ ਵਿੱਚ ਬਹੁਤ ਹੀ ਭਾਰੀ ਰੋਸ ਮਾਰਚ ਵੀ ਕੱਢਿਆ ਅਤੇ ਬਾਦਲ ਪਰਿਵਾਰ ਦੇ, ਗਦਾਰ ਪਰਿਵਾਰ ਦੇ ਅੱਜ ਇੱਥੇ ਪੁਤਲੇ ਫੂਕੇ ਗਏ। ਸੋ ਇਸ ਸੰਬੰਧ ਵਿੱਚ ਅਸੀਂ ਸਾਰੇ ਇੱਥੇ ਇਕੱਠੇ ਹੋਏ ਸੀ ਅੱਜ। ਬਿਲਕੁਲ ਜੀ, ਇਹ ਆਪਾਂ ਬਿਲਕੁਲ ਸਾਰੇ ਜਾਣਦੇ ਹਾਂ, ਜੇਕਰ ਐਤਕੀ ਅਕਾਲੀ ਸਰਕਾਰ ਦੁਬਾਰਾ ਫਿਰ ਸੱਤਾ ਦੇ ਵਿੱਚ ਆ ਜਾਂਦੀ ਤਾਂ ਜੋ ਜਿਹੜਾ ਨਖੱਟੂ ਹੈ, ਸੌਦੇ ਵਾਲਾ ਸਾਧ ਜਿਹਨੂੰ ਸਰਸੇ ਵਾਲਾ ਵੀ ਕਹਿੰਦੇ ਹਨ, ਉਸ ਨੇ ਪੰਜਾਬ ਦੇ ਵਿੱਚ ਜਿਹੜੇ ਬਿਲਕੁਲ ਸਿੱਖਾਂ ਨੇ ਪਿਛਲੇ ਬੜੇ ਲੰਬੇ ਸਮੇਂ ਤੋਂ ਜਿਹੜੇ ਉਹਨਾਂ ਦੇ ਡੇਰੇ ਬੰਦ ਕਰਵਾਏ ਸਨ, ਜਿੱਥੇ ਕਿ ਜਿਹੜੀ ਇਹਨਾਂ ਦੀ ਨਾਮ ਚਰਚਾ ਜਿਹੜੀ ਹੁੰਦੀ ਉਹ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਨਾਮ ਚਰਚਾ ਬੰਦ ਕਰਵਾਈ ਸੀ, ਉਹ ਸਾਰੇ ਜਿਹੜੇ ਡੇਰੇ ਸੀ ਦੁਬਾਰਾ ਤੋਂ ਫਿਰ ਆਬਾਦ ਹੋਣੇ ਸੀ। ਉੱਥੇ ਦੁਬਾਰਾ ਤੋਂ ਇਹਨਾਂ ਦੀ ਨਾਮ ਚਰਚਾ ਜਿਹੜੀ ਫਿਰ ਸ਼ੁਰੂ ਹੋ ਜਾਣੀ ਸੀ। ਅਤੇ ਉਹ ਸਮਾਂ ਵੀ ਦੂਰ ਨਹੀਂ ਸੀ ਵੀ ਜਿਹੜੇ ਸਰਕਾਰੀ ਜਥੇਦਾਰ, ਜੋ ਕਿ ਅੱਜ ਗੁਰਮੁਖ ਗਿਆਨੀ ਗੁਰਮੁਖ ਸਿੰਘ ਜੀ ਜੋ ਉਹਨਾਂ ਸਰਕਾਰੀ ਜਥੇਦਾਰਾਂ ਦੇ ਵਿੱਚੋਂ ਬਾਹਰ ਨੇ, ਉਹ ਦਿਨ ਦੂਰ ਨਹੀਂ ਸੀ ਜਦੋਂ ਫਿਰ ਜਿਹੜਾ ਅਕਾਲ ਤਖਤ ਤੋਂ ਜਾਂ ਇਹਨਾਂ ਸਰਕਾਰੀ ਜਥੇਦਾਰਾਂ ਨੇ ਜੋ ਵੀ ਸੌਦੇ ਸੌਦੇ ਸਾਧ ਦੇ ਜਿਹੜੇ ਹੁਕਮਨਾਮੇ ਸਾਨੂੰ ਜਾਰੀ ਕਰਿਆ ਕਰਨੇ ਸੀ। ਤੋ ਅਜੇ ਵੀ ਅਸੀਂ ਇਹ ਬਾਦਲ ਪਰਿਵਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ ਆਪਣੀਆਂ ਜਿਹੜੀਆਂ ਪਿਛਲੀਆਂ ਭੁੱਲਾਂ ਬਖਸ਼ਾ ਕੇ ਸਿੱਖ ਕੌਮ ਤੋਂ ਮਾਫੀ ਮੰਗ ਲਵੇ, ਨਹੀਂ ਤੇ ਇਸ ਦਾ ਜਿਹੜਾ ਬੜਾ ਜਿਹੜਾ ਹਸ਼ਰ ਹੈ ਬਹੁਤ ਵੱਡਾ ਹੋਏਗਾ। ਜੋ ਕਿ ਅੱਜ ਇੱਥੇ ਪੁਤਲੇ ਫੂਕੇ ਗਏ ਹਨ, ਆਉਣ ਵਾਲੇ ਸਮੇਂ 'ਚ ਪਤਾ ਨਹੀਂ ਕੀ ਕੀ ਹੋਵੇਗਾ। ਜੋ ਕਿ ਸਿੰਘ ਸਾਹਿਬ ਤੇ ਇਹਨਾਂ ਪਾਬੰਦੀਆਂ ਲਾਈਆਂ ਨੇ, ਉਹਨਾਂ ਨੂੰ ਡਿਊਟੀਆਂ ਤੋਂ ਫਾਰਗ ਕੀਤਾ ਹੈ। ਇਹ ਫੈਸਲੇ ਜਿਹੜੇ ਵਾਪਸ ਲਏ ਜਾਣ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਜਿਹੜੇ ਵੱਡੇ ਰੋਸ ਮੁਜ਼ਾਹਰੇ ਕੀਤੇ ਜਾਣਗੇ।
ਸਾਰੀ ਸੰਗਤ ਨੂੰ, ਇਹ ਨਹੀਂ ਕਿ ਬਾਦਲ ਪਰਿਵਾਰ ਨੂੰ, ਮੈਂ ਸਾਰਿਆਂ ਨੂੰ ਇਹ ਗੱਲ ਕਹਿਣਾ ਚਾਹੁੰਦਾ ਕਿ ਭਾਈ ਪਿਆਰਿਓ, ਜੇ ਅਜੇ ਸਾਨੂੰ ਇੱਕ ਇਹੋ ਜਿਹੀ ਰੂਹ ਮਿਲੀ ਆ ਸਿੱਖ ਕੌਮ ਦੇ ਵਿੱਚੋਂ ਦੂਜੇ ਨੰਬਰ ਦੇ ਉੱਤੇ, ਇਹ ਆ ਗਿਆਨੀ ਗੁਰਮੁਖ ਸਿੰਘ ਜੀ।
ਜਥੇਦਾਰ ਜਿਨ੍ਹਾਂ ਨੇ ਇੱਕ ਇਹੋ ਜਿਹੀ ਡਿਊਟੀ ਵਜਾਈ ਕਿ ਲੋਕ ਤੇ ਤਨਖਾਹਾਂ ਲੱਭਦੇ ਆ, ਇਹਨਾਂ ਤਨਖਾਹ ਵੀ ਨਹੀਂ ਲਈ ਗੁਰੂ ਦੀ ਗੋਲਕ ਵਿੱਚੋਂ। ਇਹਨਾਂ ਦੀ ਕੁਰਬਾਨੀ ਵੇਖੋ, ਇਹਨਾਂ ਨੇ ਗੁਰੂ ਦੀ ਗੋਲਕ, ਇਹਨਾਂ ਨੇ ਤਨਖਾਹ ਵੀ ਲਈ, ਆਪਣੇ ਪਿੱਛੋਂ ਜਿਹੜਾ ਇਹਨਾਂ ਦੇ ਕੋਲ ਖਰਚਾ ਆਉਂਦਾ ਘਰੋਂ ਉਹ ਕਰਦਿਆਂ ਹੋਇਆਂ ਸਮੇਤ ਪਰਿਵਾਰ ਇਹ ਡਿਊਟੀ ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਮਹਾਰਾਜ ਦੇ ਅਸਥਾਨ ਦੇ ਉੱਤੇ ਕਰ ਰਹੇ ਨੇ ਦੋਵੇਂ ਜੀ। ਕਿ ਬਾਕੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਹੋਰ ਜਥੇਦਾਰ ਜਿਹੜੇ ਵਿਕਾਊ ਹੋ ਗਏ ਨੇ, ਭਾਈ ਪਿਆਰਿਓ, ਵਿਕੋ ਨਾ, ਅਜੇ ਵੀ ਪੈਰ ਸੰਭਲ ਜਾਓ, ਬੜੇ ਚੰਗੇ ਰਹੋਗੇ, ਗੁਰੂ ਕਿਰਪਾ ਕਰ ਦੇਗਾ। ਭੁੱਲੇ ਸਿੱਖ ਗੁਰੂ ਸਮਝਾਏ ਉੱਜੜ ਜਾਂਦੇ ਮਾਰਗ। ਭਾਈ ਮੈਂ ਤੇ ਇਹੋ ਬੇਨਤੀ ਕਰਾਂਗਾ ਕਿ ਜਿਹੜੇ ਭਾਈ ਆਗੂ ਸਾਨੂੰ ਮਿਲੇ ਨੇ ਬਹੁਤ ਚੰਗੇ ਨੇ, ਅਸੀਂ ਇਹਨਾਂ ਦਾ ਸਾਥ ਦਈਏ। ਗਿਆਨੀ ਗੁਰਮੁੱਖ ਸਿੰਘ ਜੀ ਦਾ, ਗੁਰੂ ਕੇ ਪਿਆਰਿਆਂ ਦਾ, ਸੱਚੇ ਸੁੱਚੇ ਨੇ, ਨਿਤ ਨੇਮੀ ਨੇ, ਸਭ ਕੁਝ ਇਹ ਸਾਰੀਆਂ ਗੱਲਾਂ ਵਿੱਚ ਪੂਰੇ ਨੇ। ਇਹੋ ਜਿਹੇ ਦਾ ਸਾਥ ਦਿੱਤਾ ਹੋਇਆ ਦਰਗਾਹ ਵਿੱਚ ਵੀ ਜ਼ਰੂਰ ਸਾਨੂੰ ਇਹ ਭਾਗ ਮਿਲੇਗਾ, ਐਸੀ ਗੱਲ ਕੋਈ ਨਹੀਂ ਆ। ਸੋ ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਦਾਸਪੁਰ ਤੋਂ ਰਸ਼ਪਾਲ ਸਿੰਘ ਦੀ ਰਿਪੋਰਟ, Pehredar ਟੀਵੀ।